हेलो जी सत श्रीकाल जी कि सारे आई होप ते सारे हो होंगे ठीक होंगे गए भी सारे ठीक हाँ पार्सल आया से मेरा तो पार्सल च मैं ना मतलब आ, काफ़ी टाइम तो ही सोच रही सी चीज़ मंगाऊंगी मंगाऊंगी तो मैं ये चीज़ मंगा ली मैं मंगाई है वो मोबाइल तो लगा वाली रिंग लाइट मैं का, मैं भी ट्राई करके देख दी हाँ बहुत तो ज़्यादा मैं देखा लोगों ने काफ़ी लोगों ने मंगाई हुई सी ਇੱਕ ਇਹਦਾ ਇਹਨੂੰ ਇਹ ਮਤਲਬ ਵਈ ਰਿੰਗ ਲਾਈਟ ਟਾਈਪ ਆ ਨਾ ਇਹ ਛੋਟੀ ਰੂਮ ਗੋ ਰਿੰਗ ਰਿੰਗ ਲਾਈਟ ਵਰਗੀ ਹੈ ਛੋਟੀ ਮੋਅਰ ਤੇ ਲਗਾਉਣ ਵਾਲੀ ਤੇ ਇੱਕ ਇਹਦੇ ਨਾਲ ਮਿਲਿਆ ਚਾਰਜ ਛੋਟਾ ਜਿਹਾ ਸੋਰੀ ਚਾਰਜ ਦੀ ਲੀਡ ਮਿਲੀ ਆ ਜੀ ਵੈਲਕਮ ਬੈਕ ਟੂ ਮਾਈ ਚੈਨਲ ਕਿਵੇਂ ਤੁਸੀਂ ਸਾਰੇ ਆਈ ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਠੀਕ ਹੋਵੋਗੇ ਤੇ ਚਾਹ ਪੀ ਲੋ ਚਾਹ ਬਣਾ ਦੀ ਪਈ ਆ ਮੈਂ ਔਰ ਬਾਰ ਮੋਰਸ ਨੂੰ ਦੇਖੋ ਫਿਰ ਲਗਾ ਇਨਾ ਜ਼ਿਆਦਾ ਖਰਾਬ ਹੋਇਆ ਪਿਆ ਬਹੁਤ ਜ਼ਿਆਦਾ ਕਾਲੀ ਘਟਾਈ ਪਈ ਆ ਤੇ ਬਾਰਿਸ਼ ਵੀ ਆਈ ਜਾਂਦੀ ਆ ਰੁਕੀ ਜਾਂਦੀ ਆ ਔਰ ਬਾਹਰ ਉੱਪਰ ਦੇਖੋ ਬੱਦਲ ਲੱਗਣਾ ਹੈ ਤੇ ਮੈਂ ਵੀ ਨਾ ਸਵੇਰੇ ਮਹਿੰਦੀ ਲਗਾਈ ਸੀ ਜਦੋਂ ਆਈ ਸੀ ਮਤਲਬ ਆਪਣੀ ਸਾਸੂ ਤੋਂ ਕਿ ਫਿਰ ਮੈਂ ਹੁਣ ਢੋਂਗੀ 5-6 ਵਜੇ ਢੋਂਗੀ 5:00 ਤੇ 4:00 ਬਚ ਗਿਆ 6:00 ਢੋਂਗੀ ਅੱਤ ਤਬੀਅਤ ਥੋੜੀ ਠੀਕ ਜਿਹੀ ਨਹੀਂ ਲੱਗਦੀ ਰਾਤ ਦੀ ओके ਨਾ ਬਾਅਦ ਚ ਦੱਸਦੀ ਆ ਥੋੜੀ ਦੇਰ ਚ ਤੇ ਪਹਿਲਾਂ ਮੈਂ ਚਾਹ ਪੀ ਲਵਾਂ ਮੈਂ ਦੇਖੋ ਤੁਹਾਨੂੰ ਮੇਰੀ ਅੱਖਾਂ ਵੀ ਦਿਖ ਰਹੀਆਂ ਆਣੀਆਂ ਸੁੱਜੀਆਂ ਸੁੱਜੀਆਂ ਕਿਉਂਕਿ ਸੌਂ ਨਹੀਂ ਹੁੰਦਾ ਪਿਆ ਮੇਰੇ ਕੋਲ ਨੀਂਦ ਨਹੀਂ ਮਿਲ ਤਾ ਉਪਲੇ ਹੋ ਰਹੀ ਬਾਕੀ ਮੈਂ ਤੁਹਾਨੂੰ ਨਾ ਥੋੜੀ ਦੇਰ ਚ ਦੱਸਦੀ ਆ ਕੀ ਗੱਲ ਉਹ ਅੱਜ ਕਿਉਂ ਮੇਰੀ ਤਬੀਅਤ ਖਰਾਬ ਜੀ ਆ ਫਲੈਟ ਵੀ ਗਈ ਹੋਈ ਆ ਕਿਉਂਕਿ ਕਾਲੀ ਘਟਾ ਆ ਰਹੀ ਆ ਬੱਤਲ ਬਹੁਤ ਆਰਾ ਹੈ ਇਸ ਲਈ ਉਹ ਲੈਟ ਪਹਿਲੀ ਕਟਲੰਦੇ ਆ ਪਰ ਫਲੈਟ ਗਈ ਹੋਈ ਆ ਕਾਕਾ ਉਧਰ ਸੁੱਤਾ ਪਿਆ ਆ ਰਾਵੀਆ ਤੇ ਇਹ ਇੱਧਰ ਉਹ ਘੁੰਮਦਾ ਪਿਆ ਇਹਨਾਂ ਮੈਂ ਕਹਿ ਰਹੀ ਆ ਕਾਕਾ ਕੋ ਚਲ ਜਾ ਤੇ ਉਧਰ ਜਾਣੀ ਆ ਚਲੋ ਮੈਂ ਖਾਣ ਨੂੰ ਥੋੜੀ ਦੇ ਚੰਦਰੀ ਸੇਵ ਨਾਲਿਆ ਸੀਗਾ ਮਹਿੰਦੀ ਲਗਾਈ ਸੀ ਮੈਂ ਬਾੜਾ ਨੂੰ ਤੇ ਥੋੜੇ ਜਿਹੇ ਕੱਪੜੇ ਸੀਗੇ ਮੈਂ ਕਹਾਂ ਚੱਲ ਤੋ ਉਹ ਦੁਮਾ ਇੱਥੇ ਹੀ ਕਿਉਂਕਿ ਜਿਹੜੇ ਅਸੀਂ ਡੇਲੀ ਉਤਾਰਦੇ ਆ ਨਾ ਉਹਨੂੰ ਕਿਹਨਾ ਉਹ ਵਾਲੇ ਮੈਂ ਡੇਲੀ ਧੋ ਰੰਨੀ ਆ ਤੇ ਬਾਕੀ ਮਸ਼ੀਨ ਮੈਂ ਉਧਰ ਲਗਾਨੀ ਹੁੰਨੀ ਹੈ ਜੇ ਤੋ ਬੈੱਡ ਸ਼ੀਟ ਹੋਵੇ ਜੇ ਇਹਨਾਂ ਦੀ ਪੈਂਟਾਂ ਜ਼ਿਆਦਾ ਹੋਣ ਫਿਰ ਮੈਂ ਮਸ਼ੀਨ ਮਸ਼ੀਨ ਲਗਾਨਣੀ ਆ ਨਹੀਂ ਤਾਂ ਬਾਕੀ ਮੈਂ ਕੱਪੜੇ ਹੱਥ ਨਾਲ ਹੀ ਧੋਲਣੇ ਆ ਛੋਟੇ ਮੋਟੇ ਤੇ ਬਾਕੀ ਦੇਖੋ ਤਾਰ ਚੜਾ ਤਾਂਦੇ ਰਹਿੰਦੇ ਆ ਇਸ ਟਾਈਮ ਮੇਰੀ ਲਾਈਫ 'ਚ ਮੇਰੀ ਜ਼ਿੰਦਗੀ ਵਿੱਚ ਵੀ ਉਤਾਚੜਾ ਬਹੁਤ ਜ਼ਿਆਦਾ ਆ ਰਿਹਾ ਬਹੁਤ ਜ਼ਿਆਦਾ ਮੁਸ਼ਕਲ ਤੇ ਮੁਸ਼ਕਲੀ ਆ ਜਾਂਦੀ ਮੁਸੀਬਤ ਤੇ ਮੁਸੀਬਤ ਇੱਕ ਮੁਸੀਬਤ ਜਾਂਦੀ ਨਹੀਂ ਪਹਿਲੀ ਵਾਲੀ ਦੂਜੀ ਫਿਰ ਤਿਆਰ ਹੁੰਦੀਆਂ ਅੰਚ ਇਸ ਟਾਈਮ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ ਕਿਉਂਕਿ ਕੁਝ ਹੋਇਆ ਹੀ ਇੱਦਾਂ ਨਹੀਂ ਹੋਇਆ ਮੈਂ ਤੁਹਾਨੂੰ ਨੈਕਸਟ ਬਲੌਗ ਚ ਦੱਸੂਗੀ ਤੇ ਬਹੁਤ ਜ਼ਿਆਦਾ ਪਰੇਸ਼ਾਨ ਇਸ ਟਾਈਮ ਮੈਂ ਕੱਪੜੇ ਵੀ ਧੋ ਰਹੀ ਹਾਂ ਪਰ ਦਿਮਾਗ ਮੇਰਾ ਨਾ ਹੋਰ ਪਾਸੇ ਘੁੰਮ ਰਿਹਾ ਆ ਟੈਂਸ਼ਨ ਤੇ ਟੈਂਸ਼ਨ ਟੈਂਸ਼ਨ ਤੇ ਟੈਂਸ਼ਨ ਨਾ ਰੱਬ ਪਤਾ ਨਹੀਂ ਹੋਰ ਕਿੰਨੀ ਕਿ ਰੱਬ ਨੇ ਪ੍ਰੀਖਿਆ ਲੈਣੀਆਂ ਚਲੋ ਇਹ ਚ ਵੀ ਕੋਈ ਭਲਾ ਹੋਊਗਾ ਨਾ ਸਾਈ ਮੇਰ ਕਰਨ ਬਸ ਜੇ ਪ੍ਰੀਖਿਆ ਲੈਂਦੇ ਆ ਤੇ ਉਹਦਾ ਹੱਲ ਵੀ ਜ਼ਰੂਰ ਦੱਸੂਗੇ ਮੈਂ ਵੀ ਸੇਰ ਟੋੜਿਆ ਸੀ ਤੇ ਬਾਅਦ ਚੜ ਗਈ ਮੈਂ ਬਾਅਦ ਨੂੰ ਇਸੇ ਦਿਨ ਮੈਂ ਚੜ ਗਈ ਆ ਉਹ ਦੇ ਦਿਆਂ ਮੈਂ ਫਿਰ ਬਾਜ਼ੂ ਪਾਉਂਗੀ ਫਿਲਹਾਲ ਤਾਂ ਮੈਂ ਹਜੇ ਤੀ ਜੁੜਾਈ ਕਰ ਰਹੀ ਹਾਂ ਤੇ ਮੈਂ ਕੁਝ ਬਣਾਵਾਂਗੀ ਕਾਲੂ ਹੈਗੀ ਆ ਸ਼ੋਭਾ ਯਾਤਰਾ ਸਾਡੇ ਇਥੇ ਦੇਵਪੁਰਾ ਜਨਮਸ਼ਟਮੀ ਆ 26 ਤਰੀਕ ਦੀ ਬਾਹਰ ਲੱਟ ਨਹੀਂ ਜਾ ਰਹੀਆਂ ਗੜੀ ਦੀਆਂ ਤੇ 26 ਤਰੀਕ ਦੀ ਜਨਮਸ਼ਟਮੀ ਆ ਤੇ ਕੱਲ ਸ਼ੋਭਾ ਯਾਤਰਾ ਸ਼ਹਿਰ ਸੱਕਰ ਜਾਏਗੀ ਵਾਈਪਸ ਤਾਂ ਮੋਗੇ ਸੀਗੇ ਵਾਈਪਸ ਲਿਆਂਦੇ ਆ ਅਸੀਂ ਪੀਸ ਵਾਲੇ ਅਸੀਂ ਮਤਲਬ ਇਹ ਪੀਸ ਹੈ ਦੇ ਤੇ ਐਲੋਵੇਰਾ ਜੈਲਾ ਜੋਜ ਬਾਇਲਾ ਵਿਟਾਮਿਨ E ਵਿਟਾਮਿਨ A ਇਸ ਦੇ ਵਿੱਚ ਮਤਲਬ ਵਧੀਆ ਇਹ ਵਾਲੇ ਵਾਈਪਸ ਹੈ ਤੇ ਕੁਝ ਫਰੂਟ ਲਿਆਂਦੇ ਸੀ ਬੱਬੂ ਗੋਸ਼ ਜੇ ਨਾਸ਼ਪਤੀ ਖਾਂਣ ਦੇਣ ਸ਼ਾਇਦ ਪੀਅਰ ਹਾਂ ਇਹ ਵਾਲੇ ਤੇ ਬਨਾਣਾ ਲਿਆਂਦੇ ਸੀਗੇ ਇੱਕ ਤਾਂ ਬੱਬੂ ਖਾ ਗਿਆ ਬਕਤ ਪਿਆ ਤੇ ਇਹਨੂੰ ਵੀ ਥੋੜਾ ਜਿਹਾ ਅੱਜ ਮੈਂ ਫਸਟ ਟਾਈਮ ਮੈਸ਼ ਕਰਕੇ ਖਵਾਇਆ ਬਣਾਣਾ ਤੇ ਇਹ ਲਸਣ ਅਦਰਕ ਦਾ ਪੇਸਟ ਲਿਆਂਦੇ ਇਹਨਾਂ ਨੂੰ ਮੈਂ ਕੈਸੀ ਵੱਡੀ ਲਿਆਇਓ ਇਹ ਪੈਕ ਪਾਉਚ ਲਿਆਇਆ ਚਾਵਲ ਲਿਆਂਦੇ ਆ ਆਹ ਧਾਲੀ ਆਂਦੀ ਆ ਹਰੀ ਔਰ ਇਹ ਵੱਡੀ ਲਿਆਂਦੀ ਆ ਇਹ ਵੱਡੀ ਮਸੂਰ ਕਿਹੜੀ ਧਾਲ ਹੁੰਦੀ ਆ ਸ਼ਾਇਦ ਇਹ ਮਸੂਰ ਨਾ ਕਿਹੜੀ ਇਹ ਵਾਲੀ ਲਿਆਂਦੀ ਆ ਚਾਵਲ ਖਾ ਰਹੇ ਆ ਬਾਬੂ ਉਹ ਖੁਸ਼ ਹੁੰਦੀ ਉਹਨੂੰ ਦੇਖ ਦੇ ਕੇ ਉਹ ਦੇਖਦਾ ਨਹੀਂ ਬਾਬੂ ਦੇ ਕਾਕਾ ਬੁਲਾ ਰਿਹਾ ਤੈਨੂੰ ਆਹੋ ਇਹ ਦੇਖਦਾ ਨਹੀਂ ਜੀ ਭਾਈਏ ਨੂੰ 라ਬੂ 라ਬੂ ਹੈ ਤੈਨੂੰ ਆਪ ਬਨਾਣਾ ਖਵਾਇਆ ਸੀ ਥੋੜਾ ਜਿਹਾ ਖਾਤਾ ਬਾਕੀ ਛੱਡਦਾ ਐ ਨਹੀਂ ਤੇ ਇਹਨਾਂ ਨੇ ਉਹ ਵੀ ਮਂਗਾਇਆ ਸੀ ਆ ਟਾਈਪ ਦੇ ਪੈਂਪਰਸ ਬਸ ਸੁਣ ਮੈਂ ਵੀ ਫਿਰ ਦਾਲ ਬਣਾ ਲਾਂ ਫਿਰ ਮੈਂ ਤੇ ਸਮਾਨ ਥੋੜਾ ਜਿਹਾ ਮੰਗਾਇਆ ਸੀਗਾ ਸਮਾਨ ਲਿਆਂਦਾ ਫਿਰ ਇਹਨਾਂ ਨੇ ਤੇ ਬਾਅਦ ਉਸ ਤੋਂ ਬਾਅਦ ਮੈਂ ਦਾਲ ਬਣਾ ਲਾ ਪੀਸੀ ਸੋਚ ਆ ਗਈ ਸੀ ਕਿ ਮੈਂ ਦਾਲ ਬਣਾ ਲਵਾਂ ਥੋੜੀ ਜਿਹੀ ਖਾਣ ਪੀਣ ਨੂੰ ਵੀ ਮਨ ਕਰਦਾ ਪਰ ਬੱਚਿਆਂ ਕਰਕੇ ਬਣਾਣੀ ਪੈਂਦੀ ਆ ਤੇ ਸਮਾਨ ਵੀ ਜਰੂਰੀ ਸੀ ਤੁਹਾਨੂੰ ਪਤਾ ਹੀ ਆ ਰਾਵੀ ਵਾਲੇ ਡਾਈਪਰ ਖਤਮ ਹੋ ਗਏ ਰਾਵੀ ਵਾਲੇ ਡਾਈਪਰ ਮੰਗਾਣੇ ਵਾਈਪਸ ਇਹ ਵੀ ਚੀਜ਼ਾਂ ਜ਼ਰੂਰੀ ਆ ਦੇਖੋ ਕਿਉਂਕਿ ਛੋਟੀ ਬੱਚੀ ਆ ਉਹ ਨਾ ਉਹ ਲਈ ਸਮਾਨ ਤਾਂ ਚਾਹੀਦਾ ਹੀ ਚਾਹੀਦਾ ਆ ਤੇ ਬਾਕੀ ਮੈਂ ਕਿਹਾ ਹੁਣ ਚਲ ਦਾਲ ਵੀ ਥੋੜੀ ਜਿਹੀ ਬਣਾਈ ਲੈਣੀ ਆ ਕਿਚਨ ਚ ਫਿਰ ਮੈਂ ਆਵਾਂਗੀ ਕਿ ਦਾਲ ਦੂਰ ਬਣਾਉਣ ਵਾਸਤੇ ਤੇ ਬਾਕੀ ਇਹ ਦੋ ਤਿੰਨੋ ਜਣੇ ਬਾਬੂ ਦੇ ਪਾਪਾ ਬਾਬੂ ਕੋ ਰਾਵੀ ਉੱਧਰ ਕਮਰੇ ਚ ਸੀਗੇ ਦਾਲ ਆ ਵੀ ਨੂੰ ਮੈਂ ਇਹਨਾਂ ਨੂੰ ਕਿ ਐਸੀ ਥੋੜਾ ਧਿਆਨ ਰੱਖੋ ਮੈਂ ਦਾਲ ਦੂਰ ਬਣਾ ਕੇ ਆਣੀ ਆ। ਦਾਲ ਦੋਨੋਂ ਮਿਕਸ ਕਰਕੇ ਬਣਾਈਆਂ ਸੀਗੀਆਂ ਇੱਕ ਤਾਂ ਮੈਨੂੰ ਨਾਮ ਇੰਨੇ ਪਤਾ ਨਹੀਂ ਦਾਲਾਂ ਦੇ ਇੱਕ ਹਰੀ ਜੀ ਔਰ ਇੱਕ ਦੂਸਰੀ ਸੀਗੀ ਜਿਹੜੀ ਮੈਂ ਤੁਹਾਨੂੰ ਦਿਖਾਈ ਆ। ਉਹ ਬਣਾਈ ਤੇ ਚਾਵਲ ਸੀਗੇ ਚਾਵਲ ਫਿਰ ਮੈਂ ਡੱਬੇ ਚ ਪਾਏ ਚਾਵਲ ਵੀ ਬਣਾਏ ਸੀ ਦਾਲ ਚਾਵਲ ਮੈਂ ਬਣਾਏ ਸੀਗੇ। ਅ ਥੋੜਾ ਲੇਟ ਹੋ ਗਈ ਸੀ ਕਿਉਂਕਿ ਜਿੱਦਾਂ ਮੈਂ ਤੁਹਾਨੂੰ ਦੱਸਿਆ ਇਹ ਟੈਨਸ਼ਨ ਬਹੁਤ ਜ਼ਿਆਦਾ ਸੀ ਨਾ ਅ ਪਤਾ ਨਹੀਂ ਕਿਉਂ ਇਸ ਵਾਰ ਕਦੀ ਇਦਾਂ ਜ਼ਿੰਦਗੀ ਚ ਇਦਾਂ ਦਾ ਹੋਇਆ ਨਹੀਂ ਆ ਚਾਂਸ ਇਸ ਵਾਰ ਪਤਾ ਨਹੀਂ ਕੀ ਹੋ ਰਿਹਾ ਸਾਡੀ ਲਾਈਫ ਚ ਤੇ ਚਲੋ ਕੋਈ ਨਹੀਂ ਗੱਲ ਨਹੀਂ ਨੈਕਸਟ ਵਲੌਗ ਚ ਤੁਹਾਨੂੰ ਮੈਂ ਦੱਸੂਗੀ ਤੇ ਬਸ ਇਧਰ ਮੈਂ ਫਿਰ ਦਾਲ ਉਬਲ ਨਹੀਂ ਰੱਖਤੀ ਸੀਗੀ ਦਾਲ ਨੂੰ ਮੈਂ ਨਾ ਸੀਟੀਆਂ ਸੂਟੀਆਂ ਬਜਵਾ ਲਈਆਂ ਸੀਗੀਆਂ ਤੇ ਦਾਲ ਉਬਲ ਗਈ ਸੀ ਇੱਧਰ ਮੈਂ ਪੋਨੇ ਹਨ ਜਿਹੜੇ ਹੁੰਦੇ ਉਹ ਮੈਂ ਗਰਮ ਪਾਣੀ ਚ ਰੱਖਦਾ ਨਹੀਂ ਹੁੰਨੀ ਸਰਵ ਪਾ ਕੇ ਤੇ ਫਿਰ ਮੈਂ ਪੋਨੇ ਅੱਧੀ ਧੋਣੀ ਹੁੰਨੀ ਆ ਬਿਲਕੁਲ ਨਿੱਖਰ ਜਾਂਦੇ ਆ ਪੋਨੇ ਹੁਣ ਵੀ ਕੜਾਈ ਚ ਉਹਨਾਂ ਮੈਂ ਇਹ ਕੜਾਈ ਖਰਾਬ ਹੋ ਗਈ ਤੇਰੇ ਵਿੱਚ ਹੀ ਫਿਰ ਮੈਂ ਰੱਖ ਲੰਨੀ ਆ ਸਰਵ ਪਾਈ ਸ ਗਰਮ ਪਾਣੀ ਚ ਤੇ ਵਿੱਚ ਪੋਣਾ ਉਹ ਪੋਣਾ ਪਾ ਤਾ ਰੋਟੀ ਲੈਣਾ ਤੇ ਇੱਧਰ ਮੈਂ ਤੜਕਾ ਲਗਾ ਨਹੀਂ ਪਈਆਂ ਓ ਇੱਧਰ ਦਾਲ ਉਬਲਣੀ ਉਬਲ ਗਈ ਸੀਗੀ ਮਤਲਬ ਤੇ ਤੜਕਾ ਵੀ ਇੱਧਰ ਲੱਗ ਗਿਆ ਟਮਾਟਰ ਪਾਤਾ ਪਿਆਜ਼ ਪੂਜਰ ਪਾਤੇ ਲਸਣ ਅਦਰਕ ਦਾ ਪੇਸਟ ਵੀ ਆਂਦਾ ਸੀ ਉਹ ਵੀ ਪਾਤਾ ਥੋੜਾ ਜਿਹਾ ਕਿਉਂਕਿ ਲਸਣ ਅਦਰਕ ਅ ਥੋੜਾ ਜਿਹਾ ਹੀ ਪੈਂਦਾ ਹੈ ਗਰਮੀ ਕਰਕੇ ਨਾ ਮੈਂ ਥੋੜਾ ਹੀ ਪਾਣੀ ਆ ਤੇ ਉਦਾਂ ਜੇ ਮੈਂ ਮਗਾਮਾ ਲਸਣ ਅਦਰਕ ਉਹ ਫਿਰ ਖਰਾਬ ਹੋ ਜਾਂਦਾ ਇਹਨਾਂ ਯੂਜ਼ ਨਹੀਂ ਇਸੇ ਕਰਦੇ ਅਦਰਕ ਸਰਦੀਆਂ 'ਚ ਸਾਡੇ ਘਰ ਜ਼ਿਆਦਾ ਆਂਦਾ ਕਿਉਂਕਿ ਚਾਰ ਚੁਚੂ ਪਾਣਾ ਹੁੰਦਾ ਹੈ ਅਸੀਂ ਤਾਂ ਨਹੀਂ ਤਾਂ ਮੈਂ ਗਰਮੀਆਂ ਚ ਲਸਣ ਅਦਰਕ ਦਾ ਪੇਸਟ ਹੀ ਬੈਸਟ ਉਹ ਹੀ ਮਗਾ ਲੈਣੇ ਲੋ ਜੀ ਦਾਲ ਬਣ ਕੇ ਹੋ ਗਈ ਹੈ ਮੇਰੀ ਰੈਡੀ ਦੇਖੋ ਕਿੰਨਾ ਪਿਆਰਾ ਕਲਰ ਆਇਆ ਔਰ ਟੇਸਟੀ ਵੀ ਬਹੁਤ ਸੀ ਬਹੁਤ ਜਿਆਦਾ ਵਧੀਆ ਬਣੀ ਸੀ ਤੇ ਨਾਲ ਮੈਂ ਚਾਵਲ ਬਣਾਉਂਗੀ ਚਾਵਲ ਪੈਂਕੇ ਰੱਖ ਲਏ ਆ ਤੇ ਚਾਵਲ ਨੂੰ ਵੀ ਹੁਣ ਮੈਂ ਤੜਕਾ ਲਗਾ ਦੂੰਗੀ ਜੀਰਾ ਪਾ ਲਿਆ ਚਾਵਲਾਂ ਚ ਜੀਰੇ ਵਾਲੀ ਸ਼ਾਇਦ ਮੈਂ ਬਣਾਈ ਸੀਗੀ ਹਾਂ ਜੀਰੇ ਵਾਲੀ ਬਣਾਈ ਸੀਗੀ ਤੇ ਸੀਟੀ

Sampai jumpa di next video, bye bye.